ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 15 ਮਾਰਚ 2025 ਪੰਜਾਬ ਦੇ ਮੌਸਮ ਦੀ ਕਿ ਵੀਰੋ ਅੱਜ 15 ਮਾਰਚ ਨੂੰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ। ਸੋ ਸਾਰੀ ਜਾਣਕਾਰੀ ਆਪਾਂ ਕਿਸਾਨ ਵੀਰਾਂ ਦੇ ਨਾਲ ਸਾਂਝੀ ਕਰਾਂਗੇ। ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਿਛਲੀ ਵੀਡੀਓ ਦੇ ਵਿੱਚ 12 ਮਾਰਚ ਦੀ ਵੀਡੀਓ ਦੇ ਵਿੱਚ ਦੱਸਿਆ ਗਿਆ ਸੀ ਕਿ ਵੀਰੋ ਜੋ ਆਉਣ ਵਾਲੇ 3-4 ਦਿਨ ਹੋਣਗੇ, 15 ਮਾਰਚ ਤੱਕ ਪੰਜਾਬ ਦਾ ਮੌਸਮ 100% ਸਾਫ਼ ਨਹੀਂ ਹੋਵੇਗਾ। 14-15 ਦੇ ਵਿੱਚ ਵੀਰੋ ਪੰਜਾਬ ਦੇ ਵਿੱਚ ਟੁੱਟਵੀਆਂ ਬਰਸਾਤੀ ਕਾਰਵਾਈਆਂ ਆਪਾਂ ਨੂੰ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਨੇ। ਉਸੇ ਤਰ੍ਹਾਂ ਹੀ ਵੀਰੋ ਪੰਜਾਬ ਦਾ ਮੌਸਮ ਕੱਲ੍ਹ 14 ਨੂੰ ਦੁਪਹਿਰ ਤੋਂ ਬਾਅਦ ਤਕਰੀਬਨ ਪੂਰੀ ਰਾਤ ਤੱਕ ਆਪਾਂ ਨੂੰ ਗੜਬੜ ਵਾਲਾ ਦੇਖਣ ਨੂੰ ਮਿਲਿਆ। ਕਿਸੇ ਖੇਤਰਾਂ ਦੇ ਵਿੱਚ ਵੀਰੋ ਤੇਜ਼ ਛਰਾਟੇਦਾਰ ਮੀਂਹ, ਕਿਸੇ ਖੇਤਰਾਂ 'ਚ ਹਲਕਾ ਮੀਂਹ, ਕਿਤੇ ਭਾਰੀ ਗਰਜ ਚਮਕ, ਇੱਦਾਂ ਦਾ ਮਾਹੌਲ ਆਪਾਂ ਨੂੰ ਵੀਰੋ ਰਾਤ ਭਰ ਤੇ ਕੱਲ੍ਹ ਦੁਪਹਿਰ ਤੋਂ ਬਾਅਦ ਪਿਛਲੇ ਟਾਈਮ ਦੇ ਵਿੱਚ ਦੇਖਣ ਨੂੰ ਮਿਲਿਆ। ਸੋ ਵੀਰੋ ਅੱਜ ਜੇਕਰ ਆਪਾਂ ਗੱਲ ਕਰੀਏ ਸਵੇਰ ਤੋਂ ਲੈ ਕੇ ਪੰਜਾਬ ਦਾ ਮੌਸਮ ਪਹਿਲੇ ਦੁਪਹਿਰ ਤੱਕ ਵੀਰੋ ਮੌਸਮ ਬੱਦਲਵਾਈ ਵਾਲਾ ਹੀ ਰਹੇਗਾ। ਹਲਕੀ ਫੁਲਕੀ ਕਿਣਮਿਣ ਦੇ ਅਸਾਰ ਬਣੇ ਹੋਏ ਨੇ, ਜ਼ਿਆਦਾ ਵੱਡੇ ਕੋਈ ਭਾਰੀ ਮੀਂਹ ਦੇ ਅਸਾਰ ਵੀਰੋ ਅੱਜ 15 ਮਾਰਚ ਨੂੰ ਨਹੀਂ ਹੋਣਗੇ। ਪਰ ਬੱਦਲਾਂ ਦੀ ਆਵਾਜਾਈ ਜੋ ਕਿ ਸਿਸਟਮ ਦੇ ਬਚਦੇ ਬੱਦਲੀ ਅੰਸ਼ ਨੇ ਵੀਰੋ, ਪੰਜਾਬ ਦੇ ਉੱਪਰ ਬੱਦਲਾਂ ਦੀ ਆਵਾਜਾਈ ਬਣੀ ਰਹੇਗੀ, ਧੁੱਪ ਛਾਂ ਦਾ ਮਾਹੌਲ ਬਣਿਆ ਰਹੇਗਾ। ਦੁਪਹਿਰ ਤੋਂ ਬਾਅਦ ਥੋੜ੍ਹਾ ਮੋਟਾ ਵੀਰੋ ਮੌਸਮ ਦੇ ਵਿੱਚ ਆਪਾਂ ਨੂੰ ਸੁਧਾਰ ਹੁੰਦਾ ਦੇਖਣ ਨੂੰ ਮਿਲੇਗਾ। ਉਮੀਦ ਹੈ ਵੀਰੋ ਕਿ ਕੱਲ੍ਹ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਆਪਾਂ ਨੂੰ ਅੱਜ ਦੇ ਮੁਕਾਬਲੇ ਜ਼ਿਆਦਾ ਸੁਧਾਰ ਵਾਲਾ ਦੇਖਣ ਨੂੰ ਮਿਲੇਗਾ। ਕੁੱਲ ਮਿਲਾ ਕੇ ਆਪਾਂ ਵੀਰੋ ਵਿਸਥਾਰ ਦੇ ਵਿੱਚ ਕਹਿ ਦਈਏ ਕਿ ਅੱਜ ਬੱਦਲਵਾਈ ਵਾਲਾ ਮੌਸਮ ਰਹੇਗਾ, ਪਰ ਵੱਡੇ ਮੀਂਹ ਦੇ ਕੋਈ ਅਸਰ ਨਹੀਂ ਹੋਣਗੇ। ਛੋਟੀ ਮੋਟੀ ਹਲਕੀ ਕਿਣਮਿਣ ਕਿਸੇ ਵੀ ਖੇਤਰਾਂ ਵਿੱਚ ਦੇਖਣ ਨੂੰ ਮਿਲ ਸਕਦੀ ਹੈ। ਪੂਰਬੀ ਹਵਾਵਾਂ ਦਾ ਰੁੱਖ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਕੱਲ੍ਹ ਤੋਂ ਹਵਾਵਾਂ ਪੱਛਮ ਉੱਤਰ ਦਿਸ਼ਾ ਤੋਂ ਵਾਪਸੀ ਕਰ ਜਾਣਗੀਆਂ। ਇਹ ਵੀਰੋ ਸਿਸਟਮ ਦੇ ਨਾਲ ਟੈਂਪਰੇਚਰ ਦੇ ਵਿੱਚ 2-3 ਡਿਗਰੀ ਦੀ ਗਿਰਾਵਟ ਆ ਗਈ। ਪਿਛਲੇ ਦਿਨਾਂ ਦੇ ਵਿੱਚ ਕਾਫੀ ਗਰਮੀ ਦਾ ਪ੍ਰਭਾਵ ਦੇਖਣ ਨੂੰ ਆਪਾਂ ਨੂੰ ਮਿਲਿਆ ਸੀ, ਜੋ ਕਿ ਇਹ ਸਿਸਟਮ ਦੇ ਚੱਲਦਿਆਂ ਵੀਰੋ ਰਾਤ ਵਾਲੀ ਬਰਸਾਤੀ ਗਤੀਵਿਧੀਆਂ ਹੋਈਆਂ ਨੇ। ਇਹਦੇ ਕਾਰਨ ਵੀਰੋ ਪੰਜਾਬ ਦਾ ਜੋ ਟੈਂਪਰੇਚਰ ਹੈ ਉਹ ਆਪਾਂ ਨੂੰ 2 ਤੋਂ 3 ਡਿਗਰੀ ਵੀਰੋ ਥੱਲੇ ਆਉਂਦਾ ਦੇਖਣ ਨੂੰ ਮਿਲੇਗਾ। ਇੱਕ ਠੰਡ ਦਾ ਮਹਿਸੂਸ ਹੋਵੇਗੀ, ਜੋ ਕਿ ਫਸਲਾਂ ਲਈ, ਕਣਕ ਦੀ ਫਸਲ ਦੇ ਪਕਾਅ ਵਾਸਤੇ ਚੰਗਾ ਹੈ ਜੋ ਠੰਡ ਹੋ ਰਹੀ ਹੈ। ਸੋ ਵੀਰੋ ਜੇਕਰ ਕੋਈ ਹੋਰ ਮੌਸਮ ਦੇ ਵਿੱਚ ਤਬਦੀਲੀ ਆਉਂਦੀ, ਸਮੇਂ ਸਮੇਂ 'ਤੇ ਆਪਾਂ ਸਾਰੀ ਸਹੀ ਤੋਂ ਸਹੀ ਜਾਣਕਾਰੀ ਲੈ ਕੇ ਕਿਸਾਨ ਵੀਰ ਲਈ ਹਾਜ਼ਰ ਹੁੰਦੇ ਹਾਂ। ਸੋ ਵੀਰੋ ਖੇਤੀ ਸੰਬੰਧੀ ਤੇ ਮੌਸਮ ਦੀ ਸਹੀ ਤੋਂ ਸਟੀਕ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਆਪਾਂ ਅਗਲੀ ਅਪਡੇਟ ਲੈ ਕੇ ਕਿ ਕਿੰਨਾਂ ਦਿਨਾਂ ਦੇ ਵਿੱਚ ਮੌਸਮ ਆਪਾਂ ਨੂੰ ਖਰਾਬ ਹੁੰਦਾ ਦੇਖਣ ਨੂੰ ਮਿਲੇਗਾ, ਕਿੰਨਾਂ ਦਿਨਾਂ ਦੇ ਵਿੱਚ ਮੌਸਮ ਸਾਫ਼ ਰਹੇਗਾ। ਵੀਰੋ ਕੱਲ੍ਹ ਨੂੰ ਸਾਰੀ ਜਾਣਕਾਰੀ ਲੈ ਕੇ ਆਪਾਂ ਫਿਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਦਿਓ ਜੀ ਇਜਾਜ਼ਤ। ਧੰਨਵਾਦ।